ਜਿਹੜਾ ਤਾਂ ਕਾਰਪੋਰੇਟ ਘਰਾਣੇ ਆ, ਜਿਵੇਂ ਅੰਬਾਨੀ, ਅਡਾਨੀ, ਉਹਨਾਂ ਦੇ ਨਾਲ ਬੜਾ ਸੌਫਟ ਕਾਰਨਰ ਆ, ਕਿਉਂਕਿ ਪੂੰਜੀਪਤੀਆਂ ਦੀ ਸਰਕਾਰ ਹੈ ਇਹ। ਇਹ ਦੱਸਣ ਦੀ ਵੀ ਵਾਰ-ਵਾਰ ਮੈਨੂੰ ਲੱਗਦਾ ਲੋੜ ਨਹੀਂ ਹੈਗੀ, ਵੀ ਆਮ ਬੰਦੇ ਤੱਕ ਵੀ ਇਹ ਚੀਜ਼ਾਂ ਪਤਾ ਹੈ, ਪਰ ਸਾਨੂੰ ਇਹਨਾਂ ਚੀਜ਼ਾਂ ਨੂੰ ਅਣਦੇਖਾ ਨਹੀਂ ਕਰਨਾ ਚਾਹੀਦਾ। ਜੇ ਅਸੀਂ ਅਣਦੇਖਾ ਕਰਾਂਗੇ ਤਾਂ ਅਸੀਂ ਆਪਣੇ ਜਿਹੜੇ ਮਕਸਦ ਆ ਉਹ ਤੋਂ ਅਸੀਂ ਖੁੰਝ ਜਾਂਗੇ। ਮਸਲਾ ਇਹ ਆ ਵੀ ਵੀ ਕਾਰਪੋਰੇਟ ਘਰਾਣਿਆਂ ਨੇ ਜਿਹੜੀਆਂ ਆਪਣੇ ਬਾਹਰ ਖੇਤੀ ਅਫਰੀਕਾ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਨੇ ਖੇਤ ਖਰੀਦ ਲਏ ਆ ਤੇ ਉੱਥੇ ਜਿਹੜੇ ਉਹਨਾਂ ਨੇ ਆਪਣੀ ਫਸਲਾਂ ਬੀਜ ਰਹੇ ਆ, ਤੇ ਉਹ ਚਾਹੁੰਦੀ ਆ ਵੀ ਸਰਕਾਰ ਵੀ ਆਪਣਾ ਇੱਥੋਂ ਜਿਹੜੀ ਇੰਪੋਰਟ ਡਿਊਟੀ ਆ ਜਾਂ ਫਿਰ ਐਮਐਸਪੀ ਆਪਣਾ ਹਿੰਦੁਸਤਾਨ ਜਾਂ ਪੰਜਾਬ ਦੀ ਫਸਲਾਂ ਤੇ ਨਾ ਮਿਲੇ। ਤਾਂ ਕਹਿਣ ਦਾ ਮਤਲਬ ਆ ਵੀ ਇੱਥੋਂ ਜਦੋਂ ਉਹ ਚੀਜ਼ ਫਰੋਦ ਖਰੋਦ ਜਿਹੜੀ ਬੰਦ ਹੋ ਜਾਏਗੀ ਤਾਂ ਫਿਰ ਅੰਬਾਨੀ ਅਡਾਨੀਆਂ ਦਾ ਹੀ ਮਤਲਬ ਮਾਲ ਵਿਕੇਗਾ। ਤਾਂ ਕਿਸਾਨ ਦੀ ਮੰਗ ਇਹ ਆ ਵੀ ਜਿਹੜੀ ਸਾਡੀ ਫਸਲਾਂ ਦੇ ਉੱਤੇ ਆ ਐਮਐਸਪੀ ਹੋਣੀ ਚਾਹੀਦੀ ਹੈ। ਜਿਵੇਂ ਬਾਰ-ਬਾਰ ਹੁਣ ਆ ਲੋਕ ਦੋ ਸਵਾਲ ਬਹੁਤ ਉੱਠ ਰਹੇ ਆ ਇਸ ਧਰਨੇ ਨੂੰ ਲੈ ਕੇ। ਇੱਕ ਤਾਂ ਅਹਿਮ ਸਵਾਲ ਇਹ ਉੱਠ ਰਿਹਾ ਵੀ ਕਿਸਾਨਾਂ ਨੇ ਫੇਰ ਦੁਬਾਰੇ ਧਰਨਾ ਲਾਤਾ, ਕਿਸਾਨਾਂ ਨੇ ਫੇਰ ਦੁਬਾਰੇ ਧਰਨਾ ਲਾਤਾ। ਇਹਦਾ ਜਵਾਬ ਤਾਂ ਮੈਂ ਇਸ ਤਰੀਕੇ ਨਾਲ ਦਊਂਗਾ ਕਿ ਫੇਰ ਦਾ ਮਤਲਬ ਤਾਂ ਇਹ ਹੁੰਦਾ ਵੀ ਜੇ ਕੋਈ ਵਿਹਲਾ ਬੰਦਾ ਹੋਵੇ ਜਾਂ ਫਿਰ ਕੋਈ ਸਰਕਾਰ ਨੂੰ ਜਾਂ ਲੋਕਾਂ ਨੂੰ ਪਰੇਸ਼ਾਨ ਕਰਨ ਵਾਲਾ ਬੰਦਾ ਹੋਵੇ। ਇਹ ਕਿਸਾਨ ਤਾਂ ਦੇਖੋ ਆਪ ਪਰੇਸ਼ਾਨ ਹੋਇਆ ਹੋਇਆ। ਫੇਰ ਧਰਨਾ ਲਾਉਣ ਦਾ ਮਤਲਬ ਇਹ ਹੈ ਜੀ, ਜਦੋਂ ਦਿੱਲੀ ਅੰਦੋਲਨ ਗਏ ਸੀ ਆਪਾਂ, ਮੋਦੀ ਨੇ ਐਮਐਸਪੀ ਦੀ ਗਾਰੰਟੀ ਦੇ ਵਾਅਦੇ ਕੀਤੇ ਸੀ, ਲਖੀਮਪੁਰੀ ਇਨਸਾਫ ਦੇ ਵਾਅਦੇ ਕੀਤੇ ਸੀ, ਕਰਜ਼ਾ ਮਾਫੀ ਦੇ ਵਾਅਦੇ ਕੀਤੇ ਸੀ, ਪਰਚੇ ਜਿਹੜੇ ਹੋਏ ਸੀ ਉਹਨਾਂ ਨੂੰ ਕੈਂਸਲ ਕਰਾਂਗੇ ਉਹਨਾਂ ਦੇ ਵਾਅਦੇ, ਹੋਰ ਵੀ ਜਿੰਨੀਆਂ ਵੀ ਮੰਗਾਂ ਸੀ ਕਿਸਾਨਾਂ ਦੀਆਂ ਉਹਨਾਂ ਨੂੰ ਲੈ ਕੇ ਵਾਅਦੇ ਕੀਤੇ ਸੀ। ਜਦੋਂ ਹੁਣ ਮੋਦੀ ਸਰਕਾਰ ਉਹ ਮੁੱਕਰੀ ਗਈ, ਜਦੋਂ ਮੋਦੀ ਸਰਕਾਰ ਮੁੱਕਰੀ ਗਈ ਤਾਂ ਕਿਸਾਨਾਂ ਨੇ ਹੁਣ ਹੋਰ ਉਹਨਾਂ ਕੋਲ ਜਰੀਆ ਕੀ ਆ? ਇਹ ਧਰਨੇ ਹੀ ਆ ਜਰੀਆ ਆਪਣੀ ਆਵਾਜ਼ ਪਹੁੰਚਾਉਣ ਦੇ ਲਈ। ਹੁਣ ਕਿਸਾਨਾਂ ਦੇ ਨਾਲ ਕੋਈ ਡਾਇਰੈਕਟ ਮੀਟਿੰਗ ਤਾਂ ਹੋ ਨਹੀਂ ਰਹੀ ਨਾ ਮੋਦੀ ਦੀ, ਤੇ ਇਹ ਆਪਣੀ ਮੰਗਾਂ ਮੰਗਵਾਉਣ ਦਾ ਮੈਨੂੰ ਐ ਲੱਗਦਾ ਵੀ ਇੱਕ ਐਜੀਟੇਸ਼ਨ, ਇੱਕ ਪ੍ਰੋਟੈਸਟ ਹੀ ਜਰੀਆ ਹੈ ਵੀ ਭੁੱਲੇ ਹੋਏ ਬੰਦਿਆਂ ਨੂੰ, ਆਪਣੇ ਵਾਅਦਿਆਂ ਤੋਂ ਭੁੱਲੇ ਹੋਏ ਮੁਨਕਰ ਹੋਏ ਬੰਦਿਆਂ ਨੂੰ ਯਾਦ ਕਰਾਉਣ ਦਾ ਇਹੀ ਇੱਕ ਤਰੀਕਾ ਹੈ। ਇੱਕ ਤਾਂ ਇਹ ਗੱਲ ਹੋ ਗਈ ਵੀ ਕਿਸਾਨਾਂ ਨੇ ਫੇਰ ਦੁਬਾਰੇ ਧਰਨਾ ਲਾਤਾ, ਤੇ ਦੂਜੀ ਗੱਲ ਇਹ ਆ ਵੀ ਦੇਖੋ ਆਮ ਬੰਦਾ ਐ ਕਹਿੰਦਾ ਹੈ ਵੀ ਯਾਰ ਇਹ ਸਿਰਫ ਕਿਸਾਨਾਂ ਦੀ ਲੜਾਈ ਆ। ਮੈਂ ਇਸ ਚੀਜ਼ ਨੂੰ ਡਿਵਾਈਡੇਸ਼ਨ ਦੇ ਤੌਰ ਤੇ ਤੁਹਾਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਸਮਝਾਉਣਾ ਚਾਹੁੰਦਾ ਵੀ ਇਹ ਇਕੱਲੀ ਕਿਸਾਨਾਂ ਦੀ ਲੜਾਈ ਨਹੀਂ। ਦੇਖੋ ਸਿੰਪਲ ਜੀ ਮੈਥ ਇੱਕ ਕੈਲਕੂਲੇਸ਼ਨ ਕਰੋ, ਰੋਟੀ ਤੁਸੀਂ ਤਿੰਨ ਟਾਈਮ ਦੀ ਖਾਂਦੇ ਹੋ, ਠੀਕ ਆ, ਉਹ ਰੋਟੀ ਕਿਤੋਂ ਬਣਦੀ ਹੈ? ਸਾਡੀ ਆਟੇ ਤੋਂ ਬਣਦੀ ਆ। ਆਟਾ ਕਿਤੋਂ ਬਣਦਾ ਹੈ? ਕਣਕ ਤੋਂ ਬਣਦਾ ਹੈ, ਠੀਕ ਹੈ ਜੀ। ਹੁਣ ਕਣਕ ਦੇ ਉੱਤੇ ਕਿਸਾਨਾਂ ਨੂੰ ਐਮਐਸਪੀ ਮਿਲੀ ਹੋਈ ਆ, ਠੀਕ ਹੈ ਜੀ। ਜੇ ਕਿਸਾਨਾਂ ਨੂੰ ਐਮਐਸਪੀ ਮਿਲੀ ਹੋਈ ਆ ਤਾਂ ਤੁਹਾਡਾ ਆਟਾ ਜਿਹੜਾ ਘਰਾਂ ਦੇ ਵਿੱਚ ਤੁਹਾਡੇ ਤੀਹ ਤੇ ਪੱਚੀ ਰੁਪਏ ਕਿਲੋ ਤੁਹਾਨੂੰ ਮਿਲਦਾ ਹੈ, ਤਾਂ ਤੁਸੀਂ ਤਿੰਨ ਟਾਈਮ ਦੀ ਰੋਟੀ ਖਾਂਦੇ ਹੋ। ਜੇ ਇਹਨਾਂ ਚੀਜ਼ਾਂ ਦੇ ਉੱਤੇ ਐਮਐਸਪੀ ਨਹੀਂ ਹੋਊਗੀ ਤਾਂ ਮੋਦੀ ਇਹ ਵੀ ਕਾਰਪੋਰੇਟ ਘਰਾਣਿਆਂ ਦੇ, ਅੰਬਾਨੀ ਅਡਾਨੀਆਂ ਦੇ ਹੱਥ ਦੇ ਵਿੱਚ ਦੇ ਕੇ ਇਹ ਆਟਾ ਤੁਹਾਨੂੰ ਪੈਕਟਾਂ ਦੇ ਵਿੱਚ ਬੰਦ ਕਰਕੇ ਮੌਲਾਂ ਦੇ ਵਿੱਚ ਮੌਲਾਂ ਦੇ ਰਾਹੀਂ ਤੁਹਾਨੂੰ ਪੰਜ ਸੌ ਤੇ ਹਜ਼ਾਰ ਰੁਪਏ ਦੀ ਪੈਕਿੰਗ ਦੇ ਰਾਹੀਂ ਮਿਲਿਆ ਕਰੂਗਾ। ਇਹ ਚੀਜ਼ਾਂ ਸਾਨੂੰ ਸਮਝਣੀਆਂ ਪੈਣੀਆਂ।